ਹਾਂਜੀ ਸਰ, ਦਰਬਾਰ ਸਾਹਿਬ ਆਏ ਮੱਥਾ ਟੇਕਣ ਲਈ।
ਅਸੀਂ ਬਹੁਤ ਹੀ ਗੁਰੂ ਮਹਾਰਾਜ ਦੀ ਬਹੁਤ ਕਿਰਪਾ। ਅਸੀਂ ਗੱਲਾਂ ਕਰਦੇ ਆ ਰਹੇ ਸੀ ਕਿ ਬਹੁਤ ਅਸੀਂ ਖੁਸ਼ਨਸੀਬ ਹੈਗੇ ਹਾਂ ਕਿ ਗੁਰੂ ਮਹਾਰਾਜ ਚਰਨਾਂ 'ਚ ਆਏ ਹਾਂ। ਔਰ ਦਰਬਾਰ ਸਾਹਿਬ ਤੇ ਤੁਹਾਨੂੰ ਪਤਾ ਕਿ ਹਰ ਬੰਦੇ ਦਾ ਚਾਅ ਹੁੰਦਾ ਕਿ ਆ ਸਕੇ, ਔਰ ਇਹ ਗੁਰੂ ਮਹਾਰਾਜ ਕਿਰਪਾ ਕਰਦੇ ਤਾਂ ਹੀ ਬੰਦਾ ਆ ਪਾਉਂਦਾ। ਅਸੀਂ ਕੋਈ 8 ਮਹੀਨੇ ਤੋਂ ਪਲਾਨ ਕਰ ਰਹੇ ਸੀ ਆਉਣਾ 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 ਹੈਗਾ, ਕੁਛ ਨਾ ਕੁਛ ਹੁੰਦਾ ਰਿਹਾ। ਬਾਅਦ ਮਹਾਰਾਜ ਨੇ ਕਿਰਪਾ ਕੀਤੀ, ਅੱਜ ਦਾ ਦਿਨ ਬਹੁਤ ਸ਼ੁਕਰ ਕਿ ਅਸੀਂ ਦਰਸ਼ਨਾਂ ਵਾਸਤੇ ਆਏ ਹਾਂ।
ਕੀ ਕਹਿਣਾ ਚਾਹੁੰਦੇ ਸਰ, ਹੋਰ ਅੰਮ੍ਰਿਤਸਰ ਵਾਸੀ ਕੀ ਮੈਸੇਜ ਦੇਣਾ ਚਾਹੁੰਦੇ?
ਬਸ ਜਿਉਂਦੇ ਰਹਿਣ, ਵਸਦੇ ਰਹਿਣ। ਅੰਮ੍ਰਿਤਸਰ ਵਾਲੇ ਬੜੇ ਭਾਗਾਂ ਵਾਲੇ ਲੋਕ ਨੇ ਕਿ ਗੁਰੂ ਮਹਾਰਾਜ ਨਗਰੀ 'ਚ ਰਹਿੰਦੇ ਨੇ। ਗੁਰੂ ਮਹਾਰਾਜ ਕਿਰਪਾ ਬਖਸ਼ੇ ਬਸ।
ਸਰ, ਆਪਣਾ ਕੋਈ ਗਾਣਾ ਕੋਈ ਸਰ ਨਇਆ?
ਮੇਰੇ ਪਾਸ ਬਹੁਤ ਸਾਰੇ ਹੁਣੇ ਗਾਣੇ ਆ ਰਹੇ ਨੇ ਔਰ ਬੜੇ ਬੜੇ ਗਾਣੇ ਆ ਰਹੇ ਹੁਣੇ। ਰੈੱਡ ਚਿੱਲੀ ਨਾਲ ਆ ਰਿਹਾ, ਸ਼ਾਹਰੁਖ ਖਾਨ ਨਾਲ, ਔਰ ਬਹੁਤ Punjab ਦੀ ਬਹੁਤ ਮਹਿੰਗੀ ਮੂਵੀ ਬਣ ਰਹੀ ਹੈ ਪਹਿਲੀ ਵਾਰੀ, ਜੋ ਕਿ ਬਹੁਤ ਹੀ ਅਹਿਮਦ ਸ਼ਾਹ ਅਬਦਾਲੀ ਟਾਈਮ ਦੀ, ਨਾਦਰ ਸ਼ਾਹ ਦੇ ਟਾਈਮ ਦੀ ਫਿਲਮ, ਬਹੁਤ ਵੱਡੀ ਫਿਲਮ ਮਸਤਾਨੇ ਆ ਰਹੀ ਹੈ। ਔਰ ਮੈਨੂੰ ਲੱਗਦਾ ਕਿ Punjab ਦੀ ਉਹ ਫਿਲਮ ਇਹੋ ਜਿਹੀ ਹੈ ਜਿਵੇਂ ਕਿ ਸਾਊਥ ਦੀ ਬਾਹੂਬਲੀ, ਉਸ ਪੱਧਰ 'ਤੇ, ਉਨੀ ਉਚਾਈ 'ਤੇ, ਉਨੀ ਵੱਡੀ ਮੂਵੀ ਆ ਰਹੀ। Thank you so much.
ਹਾਂਜੀ ਸਰ, ਦਰਬਾਰ ਸਾਹਿਬ ਆਏ ਮੱਥਾ ਟੇਕਣ ਲਈ।
ਅਸੀਂ ਬਹੁਤ ਹੀ ਗੁਰੂ ਮਹਾਰਾਜ ਦੀ ਬਹੁਤ ਕਿਰਪਾ। ਅਸੀਂ ਗੱਲਾਂ ਕਰਦੇ ਆ ਰਹੇ ਸੀ ਕਿ ਬਹੁਤ ਅਸੀਂ ਖੁਸ਼ਨਸੀਬ ਹੈਗੇ ਹਾਂ ਕਿ ਗੁਰੂ ਮਹਾਰਾਜ ਚਰਨਾਂ 'ਚ ਆਏ ਹਾਂ। ਔਰ ਦਰਬਾਰ ਸਾਹਿਬ ਤੇ ਤੁਹਾਨੂੰ ਪਤਾ ਕਿ ਹਰ ਬੰਦੇ ਦਾ ਚਾਅ ਹੁੰਦਾ ਕਿ ਆ ਸਕੇ, ਔਰ ਇਹ ਗੁਰੂ ਮਹਾਰਾਜ ਕਿਰਪਾ ਕਰਦੇ ਤਾਂ ਹੀ ਬੰਦਾ ਆ ਪਾਉਂਦਾ। ਅਸੀਂ ਕੋਈ 8 ਮਹੀਨੇ ਤੋਂ ਪਲਾਨ ਕਰ ਰਹੇ ਸੀ ਆਉਣਾ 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 ਹੈਗਾ, ਕੁਛ ਨਾ ਕੁਛ ਹੁੰਦਾ ਰਿਹਾ। ਬਾਅਦ ਮਹਾਰਾਜ ਨੇ ਕਿਰਪਾ ਕੀਤੀ, ਅੱਜ ਦਾ ਦਿਨ ਬਹੁਤ ਸ਼ੁਕਰ ਕਿ ਅਸੀਂ ਦਰਸ਼ਨਾਂ ਵਾਸਤੇ ਆਏ ਹਾਂ।
ਕੀ ਕਹਿਣਾ ਚਾਹੁੰਦੇ ਸਰ, ਹੋਰ ਅੰਮ੍ਰਿਤਸਰ ਵਾਸੀ ਕੀ ਮੈਸੇਜ ਦੇਣਾ ਚਾਹੁੰਦੇ?
ਬਸ ਜਿਉਂਦੇ ਰਹਿਣ, ਵਸਦੇ ਰਹਿਣ। ਅੰਮ੍ਰਿਤਸਰ ਵਾਲੇ ਬੜੇ ਭਾਗਾਂ ਵਾਲੇ ਲੋਕ ਨੇ ਕਿ ਗੁਰੂ ਮਹਾਰਾਜ ਨਗਰੀ 'ਚ ਰਹਿੰਦੇ ਨੇ। ਗੁਰੂ ਮਹਾਰਾਜ ਕਿਰਪਾ ਬਖਸ਼ੇ ਬਸ।
ਸਰ, ਆਪਣਾ ਕੋਈ ਗਾਣਾ ਕੋਈ ਸਰ ਨਇਆ?
ਮੇਰੇ ਪਾਸ ਬਹੁਤ ਸਾਰੇ ਹੁਣੇ ਗਾਣੇ ਆ ਰਹੇ ਨੇ ਔਰ ਬੜੇ ਬੜੇ ਗਾਣੇ ਆ ਰਹੇ ਹੁਣੇ। ਰੈੱਡ ਚਿੱਲੀ ਨਾਲ ਆ ਰਿਹਾ, ਸ਼ਾਹਰੁਖ ਖਾਨ ਨਾਲ, ਔਰ ਬਹੁਤ Punjab ਦੀ ਬਹੁਤ ਮਹਿੰਗੀ ਮੂਵੀ ਬਣ ਰਹੀ ਹੈ ਪਹਿਲੀ ਵਾਰੀ, ਜੋ ਕਿ ਬਹੁਤ ਹੀ ਅਹਿਮਦ ਸ਼ਾਹ ਅਬਦਾਲੀ ਟਾਈਮ ਦੀ, ਨਾਦਰ ਸ਼ਾਹ ਦੇ ਟਾਈਮ ਦੀ ਫਿਲਮ, ਬਹੁਤ ਵੱਡੀ ਫਿਲਮ ਮਸਤਾਨੇ ਆ ਰਹੀ ਹੈ। ਔਰ ਮੈਨੂੰ ਲੱਗਦਾ ਕਿ Punjab ਦੀ ਉਹ ਫਿਲਮ ਇਹੋ ਜਿਹੀ ਹੈ ਜਿਵੇਂ ਕਿ ਸਾਊਥ ਦੀ ਬਾਹੂਬਲੀ, ਉਸ ਪੱਧਰ 'ਤੇ, ਉਨੀ ਉਚਾਈ 'ਤੇ, ਉਨੀ ਵੱਡੀ ਮੂਵੀ ਆ ਰਹੀ। Thank you so much.
ਹਾਂਜੀ ਸਰ, ਦਰਬਾਰ ਸਾਹਿਬ ਆਏ ਮੱਥਾ ਟੇਕਣ ਲਈ।
ਅਸੀਂ ਬਹੁਤ ਹੀ ਗੁਰੂ ਮਹਾਰਾਜ ਦੀ ਬਹੁਤ ਕਿਰਪਾ। ਅਸੀਂ ਗੱਲਾਂ ਕਰਦੇ ਆ ਰਹੇ ਸੀ ਕਿ ਬਹੁਤ ਅਸੀਂ ਖੁਸ਼ਨਸੀਬ ਹੈਗੇ ਹਾਂ ਕਿ ਗੁਰੂ ਮਹਾਰਾਜ ਚਰਨਾਂ 'ਚ ਆਏ ਹਾਂ ਔਰ ਦਰਬਾਰ ਸਾਹਿਬ ਤੇ ਤੁਹਾਨੂੰ ਪਤਾ ਕਿ ਹਰ ਬੰਦੇ ਦਾ ਚਾਅ ਹੁੰਦਾ ਕਿ ਆ ਸਕੇ, ਔਰ ਇਹ ਗੁਰੂ ਮਹਾਰਾਜ ਕਿਰਪਾ ਕਰਦੇ ਤਾਂ ਹੀ ਬੰਦਾ ਆ ਪਾਉਂਦਾ। ਅਸੀਂ ਕੋਈ 8 ਮਹੀਨੇ ਤੋਂ ਪਲਾਨ ਕਰ ਰਹੇ ਸੀ ਆਉਣਾ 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 ਹੈਗਾ, ਕੁਛ ਨਾ ਕੁਛ ਹੁੰਦਾ ਰਿਹਾ। ਬਾਅਦ ਮਹਾਰਾਜ ਨੇ ਕਿਰਪਾ ਕੀਤੀ, ਅੱਜ ਦਾ ਦਿਨ ਬਹੁਤ ਸ਼ੁਕਰ ਕਿ ਅਸੀਂ ਦਰਸ਼ਨਾਂ ਵਾਸਤੇ ਆਏ ਹਾਂ।
ਕੀ ਕਹਿਣਾ ਚਾਹੁੰਦੇ ਸਰ, ਹੋਰ ਅੰਮ੍ਰਿਤਸਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਜਿਉਂਦੇ ਰਹਿਣ, ਵਸਦੇ ਰਹਿਣ। ਅੰਮ੍ਰਿਤਸਰ ਵਾਲੇ ਬੜੇ ਭਾਗਾਂ ਵਾਲੇ ਲੋਕ ਨੇ ਕਿ ਗੁਰੂ ਮਹਾਰਾਜ ਨਗਰੀ 'ਚ ਰਹਿੰਦੇ ਨੇ। ਸੋ ਗੁਰੂ ਮਹਾਰਾਜ ਕਿਰਪਾ ਬਖਸ਼ੇ ਬਸ।
ਸਰ, ਆਪਣਾ ਕੋਈ ਗਾਣਾ ਕੋਈ ਸਰ ਨਇਆ
ਮੇਰੇ ਪਾਸ ਬਹੁਤ ਸਾਰੇ ਹੁਣੇ ਗਾਣੇ ਆ ਰਹੇ ਨੇ ਔਰ ਬੜੇ ਬੜੇ ਗਾਣੇ ਆ ਰਹੇ ਹੁਣੇ। ਰੈੱਡ ਚਿੱਲੀ ਨਾਲ ਆ ਰਿਹਾ, ਸ਼ਾਹਰੁਖ ਖਾਨ ਨਾਲ, ਔਰ ਬਹੁਤ Punjab ਦੀ ਬਹੁਤ ਮਹਿੰਗੀ ਮੂਵੀ ਬਣ ਰਹੀ ਹੈ ਪਹਿਲੀ ਵਾਰੀ, ਜੋ ਕਿ ਬਹੁਤ ਹੀ ਅਹਿਮਦ ਸ਼ਾਹ ਅਬਦਾਲੀ ਟਾਈਮ ਦੀ, ਨਾਦਰ ਸ਼ਾਹ ਦੇ ਟਾਈਮ ਦੀ ਫਿਲਮ, ਬਹੁਤ ਵੱਡੀ ਫਿਲਮ ਮਸਤਾਨੇ ਆ ਰਹੀ ਹੈ। ਔਰ ਮੈਨੂੰ ਲੱਗਦਾ ਕਿ Punjab ਦੀ ਉਹ ਫਿਲਮ ਇਹੋ ਜਿਹੀ ਹੈ ਜਿਵੇਂ ਕਿ ਸਾਊਥ ਦੀ ਬਾਹੂਬਲੀ, ਉਸ ਪੱਧਰ 'ਤੇ, ਉਨੀ ਉਚਾਈ 'ਤੇ ਉਨੀ ਵੱਡੀ ਮੂਵੀ ਆ ਰਹੀ। Thank you so much.